ਹਾਂਜੀ, ਤੁਸੀਂ ਆਪਦੀ ਧਰਨ ਆਪ ਘਰੇ ਕੱਢ ਸਕਦੇ ਹੋ ਜੀ, ਚਾਹੇ ਤੁਸੀਂ ਕੁੜੀ ਹੋ, ਮੁੰਡਾ ਹੋ, ਔਰਤ ਹੋ, ਬਜ਼ੁਰਗ ਹੋ, ਬੁੱਢਾ ਹੋ, ਕੋਈ ਵੀ ਹੈ ਚਾਹੇ, ਠੀਕ ਹੈ। ਆਪਦੀ ਧਰਨ ਤੁਸੀਂ ਆਪ ਕੱਢ ਸਕਦੇ ਹੋ, ਕਿਸੇ ਵੈਦ ਡਾਕਟਰ ਕੋਲੇ, ਹਕੀਮ ਕੋਲੇ ਤੁਹਾਨੂੰ ਜਾਣ ਦੀ ਲੋੜ ਨਹੀਂ। ਕਈਆਂ ਨੂੰ ਪ੍ਰੋਬਲਮ ਹੁੰਦੀ ਹੈ, ਵਾਰੀ-ਵਾਰੀ ਧਰਨ ਪੈ ਜਾਂਦੀ ਹੈ ਤੇ ਉਹਨਾਂ ਨੂੰ ਵਾਰੀ-ਵਾਰੀ ਕਢਾਉਣ ਜਾਣਾ ਪੈਂਦਾ ਹੈ। ਪਰ ਅੱਜ ਤੁਹਾਨੂੰ ਮੈਂ ਇੱਕ ਟ੍ਰਿਕ ਦੱਸੂੰਗਾ, ਸਿਰਫ 2 ਮਿੰਟ 'ਚ ਤੁਸੀਂ ਆਪਦੀ ਧਰਨ ਆਪ ਕੱਢ ਸਕਦੇ ਹੋ ਤੇ ਸਾਰੀ ਜ਼ਿੰਦਗੀ ਤੁਹਾਡੇ ਮੁੜ ਕੇ ਧਰਨ ਨਹੀਂ ਪੈਣੀ ਜਦੋਂ ਤੁਸੀਂ ਆਹ ਤਰੀਕੇ ਨਾਲ ਕੱਢ ਲਈ। ਆਜੋ ਦਿਖਾਵਾਂ ਜੀ। ਜਦੋਂ ਵੀ ਤੁਹਾਡੇ ਧਰਨ ਪੈ ਗਈ ਜੀ, ਤੁਸੀਂ ਖਾਲੀ ਪੇਟ ਐ ਲੰਬੇ ਪੈਣਾ ਕਿਸੇ ਬੈੱਡ ਤੇ, ਗੱਦੇ ਤੇ ਜਾਂ ਹੇਠਾਂ ਤੁਸੀਂ ਕੋਈ ਪੱਲੀ ਵਗੈਰਾ ਵਿਛਾ ਕੇ, ਠੀਕ ਹੈ। ਤੁਸੀਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਸੀਂ ਆਹ ਪੈਰ ਦੇ ਗੂਠੇ ਨੂੰ ਇੱਥੋਂ ਫੜਨਾ ਹੈ, ਇਹਨੂੰ ਸੱਤ ਵਾਰੀ ਨੱਕ ਨਾਲ ਲਾਉਣਾ ਐਵੇਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ ਜੀ। ਐਸੇ ਤਰੀਕੇ ਨਾਲ ਇਹਨੂੰ ਫੜਨਾ ਹੈ, ਇਹਨੂੰ ਵੀ ਐਸੇ ਤਰੀਕੇ ਨਾਲ ਲਾਉਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਠੀਕ ਹੈ ਜੀ। ਜੇ ਤਾਂ ਤੁਹਾਡੇ ਧਰਨ ਹੋਈ ਤਾਂ ਆਪੇ ਨਿਕਲ ਜੂਗੀ, ਜੇ ਨਾ ਵੀ ਹੋਈ ਤਾਂ ਤੁਹਾਨੂੰ ਇਹਦਾ ਕੋਈ ਨੁਕਸਾਨ ਨਹੀਂ ਹੋਣਾ। ਸੱਤ ਵਾਰੀ ਤੁਸੀਂ ਪੈਰ ਦਾ ਗੂਠਾ ਫੜ ਕੇ ਤੇ ਪੂਰੀ ਐਨ ਕੋਸ਼ਿਸ਼ ਕਰਨੀ, ਇੱਧਰਲਾ ਸਰੀਰ ਵੀ ਪੂਰਾ ਉੱਪਰ ਲੈ ਕੇ ਆਉਣਾ ਤੇ ਇੱਧਰਲਾ ਵੀ ਪੂਰਾ ਉੱਪਰ ਲੈ ਕੇ ਆਉਣਾ, ਤੇ ਤੁਹਾਡੀ ਧਰਨ ਆਪੇ ਨਿਕਲ ਜੂਗੀ।